ਅੱਜ ਬੁਢਲਾਡਾ ਦੇ ਨਜ਼ਦੀਕ ਪਿੰਡ ਦੋਦੜਾ ਵਿਖੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਸਾਬਕਾ ਟਰੱਕ ਯੂਨੀਅਨ ਬੁਢਲਾਡਾ ਦੇ ਪ੍ਰਧਾਨ ਰਣਜੀਤ ਸਿੰਘ ਦੋਦੜਾ ਦੇ ਬੇਟੇ ਦੇ ਵਿਆਹ ਸਮਾਗਮ ਵਿੱਚ ਪਹੁੰਚੇ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਨੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਆਪ ਪਾਰਟੀ ਤੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਪੰਜਾਬ ਦੀ ਸਰਕਾਰ ਪੰਜਾਬ ਤੋਂ ਨਹੀਂ ਬਲਕਿ ਦਿੱਲੀ ਤੋਂ ਚੱਲ ਰਹੀ ਹੈ ਅਤੇ ਉਹਨਾਂ ਕਿਹਾ ਕਿ ਪੰਜਾਬ ਦੀ ਆਰਥਿਕ ਹਾਲਾਤ ਬਹੁਤ ਨਾਜ਼ੁਕ ਹਨ ਅਤੇ ਕਿਸੇ ਸਮੇਂ ਵੀ ਆਰਥਿਕ ਐਮਰਜੈਂਸੀ ਲੱਗ ਸਕਦੀ ਹੈ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਆਓ ਜਾਣਦੇ ਹਾਂ।
ਗਰੇਵਾਲ ਸਾਹਿਬ, ਪੰਜਾਬ ਦੀ ਜਿਹੜੀ ਸਥਿਤੀ ਹੈ, ਨਿੱਤ ਦਿਨ ਥਾਣਿਆਂ ਤੇ ਹਮਲੇ ਹੋ ਰਹੇ ਨੇਗੇ ਤੇ ਗੈਂਗਸਟਰਾਂ ਨੇ ਧਨ ਧਮਕੀਆਂ ਮਿਲ ਰਹੀਆਂ ਲੋਕਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਹੁਣ ਜਿਹੜੀ ਸਥਿਤੀ ਹੈ?
ਸਭ ਤੋਂ ਬੜੀ ਹਾਸੋਹੀਣੀ ਗੱਲ ਕੀ ਹੈ ਕਿ ਸਰਕਾਰ ਨੂੰ ਤਿੰਨ ਸਾਲ ਪੂਰੇ ਹੋ ਗਏ, ਅਜੇ ਤੱਕ ਡੀਜੀਪੀ ਪੱਕਾ ਜਿਹੜਾ ਲੱਗਦਾ ਹੁੰਦਾ ਉਹ ਨਹੀਂ ਲੱਗਿਆ, ਟੈਂਪਰੇਰੀ ਡੀਜੀਪੀ ਹੈ। ਤੇ ਜਿਹੜੇ ਸੂਬੇ ਦਾ ਡੀਜੀਪੀ ਟੈਂਪਰੇਰੀ ਹੋਵੇ ਔਰ ਸੀਐਮ ਵੀ ਟੈਂਪਰੇਰੀ ਹੈ, ਉਹ ਕਿਸ ਤਰ੍ਹਾਂ? ਪਤਾ ਨਹੀਂ ਕੇਜਰੀਵਾਲ ਨੇ ਕਦੋਂ ਹਟਾ ਦੇਣਾ, ਇਹ ਨਹੀਂ ਪਤਾ। ਤੇ ਇਹ ਜਿਹੜਾ ਕੰਮ ਚੱਲ ਰਿਹਾ, ਇਹ ਤਾਂ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ ਔਰ ਕਦੇ ਵੀ ਫੌੜੀਆਂ ਤੇ ਸਰਕਾਰ ਚੱਲਦੀ ਆ ਜਾਂ ਜਦੋਂ ਕਿਸੇ ਦੂਰ ਤੋਂ ਡਾਇਰੈਕਸ਼ਨ ਆਉਂਦੀ ਹੈ, ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਤੇ ਅੱਜ ਪੰਜਾਬ ਦੇ ਵਿੱਚ ਇੱਕ ਤਾਂ ਸਾਡੀ ਆਰਥਿਕਤਾ ਬਹੁਤ ਖਰਾਬ ਹੋ ਗਈ, ਆਰਥਿਕ ਐਮਰਜੈਂਸੀ ਕਿਸੇ ਸਮੇਂ ਵੀ ਲੱਗ ਸਕਦੀ ਹੈ ਔਰ ਝੂਠ ਤੇ ਝੂਠ ਬੋਲੀ ਜਾਂਦੇ ਆ ਸਰਕਾਰ ਵਾਲੇ। ਔਰ ਸਾਡਾ ਐਜੂਕੇਸ਼ਨ ਸਿਸਟਮ ਤਬਾਹ ਹੋ ਗਿਆ। ਉਹ ਕਹਿੰਦੇ ਅਸੀਂ ਹੈਲਥ ਤੇ ਐਜੂਕੇਸ਼ਨ ਤੇ ਹੀ ਕੰਮ ਕੀਤਾ। ਹੈਲਥ ਤੇ ਤੁਸੀਂ ਦੱਸੋ, ਇਹਨਾਂ ਇਹਨਾਂ ਦੇ ਮਿਨਿਸਟਰ ਨੇ, ਉਹਨਾਂ ਨੂੰ ਪੁੱਛ ਲਓ ਕਿ ਕਿਸੇ ਨੇ ਕਦੇ, ਜਾਂ ਇਹਨਾਂ ਦੇ ਐਮਐਲਏ ਨੂੰ ਪੁੱਛ ਲਓ ਕਿ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਆ, ਕਦੇ ਉੱਥੇ ਇਲਾਜ ਹੋਇਆ ਕਿਸੇ ਦਾ? ਉਹ ਤਾਂ ਗਰੀਬਾਂ ਵਾਸਤੇ ਨੇ, ਐਵੇਂ ਇੱਕ ਡਰਾਮਾ ਕੀਤਾ ਹੋਇਆ। ਇਹ ਮੈਂ ਸਮਝਦਾ ਬਹੁਤ ਮੰਦਭਾਗੀ ਗੱਲ ਆ ਪੰਜਾਬ ਦੇ ਨਾਲ। ਔਰ ਪੰਜਾਬ ਜਿਵੇਂ ਗੈਂਗਸਟਰ ਨੇ, ਹੁਣ ਕਹਿੰਦੇ ਸੀ ਅਸੀਂ ਛਿਆਹਠ ਗੈਂਗਸਟਰ ਜਿਹੜੇ ਆਇਡੈਂਟੀਫਾਈ ਕਰ ਲਏ। ਅਰੇ ਬਈ, ਉਹ ਕੋਈ ਪੂਜਾ ਕਰਨ ਨੂੰ ਰੱਖੇ ਹੋਏ ਤੁਸੀਂ? ਆਇਡੈਂਟੀਫਾਈ ਕਰਕੇ ਕਾਰਵਾਈ ਕਿਉਂ ਨਹੀਂ ਕਰਦੇ? ਉਹਨਾਂ ਤੇ ਕਾਰਵਾਈ ਕਰੋ। ਹਰ ਰੋਜ਼ ਦਿਨ ਦਿਹਾੜੇ ਤੁਹਾਡੇ ਲੁੱਟਾਂ ਖੋਹਾਂ ਹੁੰਦੀਆਂ ਨੇ, ਉਹ ਕੋਈ ਛੋਟੀ ਗੱਲ ਥੋੜ੍ਹਾ ਹੈਗੀ ਹੈ। ਤੇ ਮੈਂ ਇਹ ਸਮਝਦਾ ਬੜਾ ਇਸ ਵੇਲੇ ਪੰਜਾਬ ਦੀ ਸਥਿਤੀ ਖਰਾਬ ਹੈ ਔਰ ਕਿਸੇ ਵੀ ਹਾਲਤ 'ਚ ਸਾਨੂੰ ਪੰਜਾਬ ਨੂੰ ਇਸ ਤਰ੍ਹਾਂ ਨਹੀਂ ਛੱਡਣਾ ਚਾਹੀਦਾ। ਇਹ ਤਾਂ ਆਉਂਦੇ ਜਾਂਦੇ ਰਹਿਣਗੇ, ਮਗਰ ਜਿਹੜੇ ਪੰਜਾਬ ਦੇ ਵਸਿੰਦੇ ਨੇ ਉਹਨਾਂ ਨੇ ਤਾਂ ਇੱਥੇ ਹੀ ਰਹਿਣਾ। ਜੇ ਹਾਲਾਤ ਖਰਾਬ ਹੋਣਗੇ ਔਰ ਪੰਜਾਬ 'ਚ ਬੇਰੁਜ਼ਗਾਰੀ ਹੋ ਗਈ ਹੈ ਔਰ ਜਿਹੜੀ ਇੰਡਸਟਰੀ ਹੈ ਦਸ ਹਜ਼ਾਰ ਕਰੋੜ ਤੋਂ ਵੱਧ ਦੀ ਇੰਡਸਟਰੀ ਇੱਥੋਂ ਜਾ ਚੁੱਕੀ ਹੈ। ਜਿਹੜਾ ਅਸ਼ਾਂਤ ਏਰੀਆ ਹੁੰਦਾ, ਉੱਥੇ ਕੋਈ ਵੀ ਵਪਾਰੀ ਕੰਮ ਨਹੀਂ ਕਰਨਾ ਚਾਹੁੰਦਾ, ਬਿਜ਼ਨਸ ਨਹੀਂ ਕਰਦਾ। ਇਹ ਨੈਚੁਰਲ ਹੈਗਾ ਤੇ ਜੋ ਸੋਚ ਸਾਡੀ ਆ ਉਹੀ ਹਰ ਵਿਅਕਤੀ ਦੀ ਹੁੰਦੀ ਹੈ। ਤੇ ਇਸ ਲਈ ਹੁਣ ਮੈਂ ਸਮਝਦਾ ਵੀ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਇਮੀਡੀਏਟ ਕਰਨ ਦੀ ਲੋੜ ਆ ਔਰ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ। ਨਸ਼ਾ ਰਿਹਾ, ਇਹਨਾਂ ਦੇ ਐਮਐਲਏ ਜਿਹੜਾ ਸੱਟੇ ਦਾ ਕਾਰੋਬਾਰ ਸੀ ਜਾਂ ਜਿੰਨੇ ਵੀ ਗਲਤ ਕਾਰੋਬਾਰ ਸੀ ਪੈਸੇ ਕਮਾਉਣ ਲਈ, ਉਹ ਇਹਨਾਂ ਦੇ ਵਿਧਾਇਕ ਉਹਦੇ 'ਚ ਇਨਵੋਲਵ ਨੇ। ਹਰ ਰੋਜ਼ ਗਲਤ ਕੰਮ ਕਰਾਉਂਦੇ ਨੇ, ਗਲਤ ਲੋਕਾਂ ਨੂੰ ਛੁਡਵਾਉਂਦੇ ਨੇ ਤੇ ਫਿਰ ਆਪਣੀ ਫੇਸ ਸੇਵਿੰਗ ਕਰਦੇ ਆ।
ਇਹ ਜ਼ਰੂਰ ਕਾਰਵਾਈ ਹੋਣੀ ਚਾਹੀਦੀ।
ਇੱਕ ਆਪਣਾ ਗਰੇਵਾਲ ਸਾਹਿਬ, ਜਿਹੜਾ ਪੰ- ਕੇਂਦਰੀ ਬਜਟ ਆਇਆ, ਇਹਦੇ ਵਿੱਚ ਵਿਰੋਧੀ ਪਾਰਟੀਆਂ ਕਹਿ ਰਹੀਆਂ ਵੀ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ, ਜਾਣੀ ਕਿ ਜਿਵੇਂ ਕਿਸਾਨੀ ਦੇ ਸੰਬੰਧ ਦੇ ਵਿੱਚ ਜਾਂ ਕੋਈ ਵੱਡੀ ਇੰਡਸਟਰੀ ਵਗੈਰਾ ਜਾਂ
ਇੱਦਾਂ ਵਿਰੋਧੀ ਪਾਰਟੀਆਂ ਨੇ ਪਹਿਲਾਂ ਬਜਟ ਪੂਰਾ ਪੜ੍ਹ ਲਿਆ? ਉਹ ਤਾਂ ਬਿਨਾਂ ਗੱਲਬਾਤ ਤੋਂ ਇੱਕ ਨਿੰਦਾ ਅਭਿਆਨ ਚਲਾਉਣਾ ਹੁੰਦਾ। ਜਦੋਂ ਪੂਰੇ ਦੇਸ਼ ਦੇ ਲਈ ਬਜਟ ਆ, ਜੋ ਪੰਜਾਬ ਦਾ ਸ਼ੇਅਰ ਆ ਉਹ ਪੰਜਾਬ ਨੂੰ ਮਿਲਣਾ ਹੀ ਆ। ਉਹ ਕੌਣ ਕਹਿੰਦਾ ਨਹੀਂ ਮਿਲਿਆ? ਐਗਰੀਕਲਚਰ ਦੇ ਲਈ ਜੋ ਉਹਨਾਂ ਨੇ ਰੱਖਿਆ ਉਹ ਪੰਜਾਬ ਦੇ ਹਿੱਸੇ ਆ। ਔਰ ਬਾਕੀ ਵੀ ਜੋ ਜਦੋਂ ਕੋਈ ਸੁਧਾਰ ਕਰਨ ਦੀ ਗੱਲ ਕਰਦੇ ਆ, ਉਹ ਕਰਨ ਨਹੀਂ ਦਿੰਦੇ, ਅੰਦੋਲਨ ਕਰਨ ਲੱਗ ਜਾਂਦੇ ਆ। ਔਰ ਮੈਂ ਇਹ ਸਮਝਦਾ ਕਿ ਇਸ ਵੇਲੇ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਆ ਉਹ ਪੰਜਾਬ 'ਚ ਆਉਣੀ ਚਾਹੀਦੀ ਆ ਔਰ ਫੂਡ ਪ੍ਰੋਸੈਸਿੰਗ ਇੰਡਸਟਰੀ ਆਉਣੀ ਚਾਹੀਦੀ ਹੈ। ਜਿਹੜੀਆਂ ਚੀਜ਼ਾਂ ਅਸੀਂ ਪੈਦਾ ਕਰਦੇ ਹਾਂ ਉਹਨਾਂ ਦੀ ਪ੍ਰੋਸੈਸਿੰਗ ਇੱਥੇ ਹੋਵੇ। ਕਿਸਾਨ ਨੂੰ ਜਿਹੜੀ ਉਹ ਪੈਦਾਵਾਰ ਕਰਦਾ, ਜਿਵੇਂ ਹੁਣ ਗੋਭੀ ਹੈ, ਦੋ ਰੁਪਏ ਕਿਲੋ ਆ, ਪੱਟਣ ਦਾ ਵੀ ਖਰਚਾ ਨਹੀਂ, ਤੋੜਨ ਦਾ ਖਰਚਾ ਨਹੀਂ ਅਤੇ ਗੋਭੀ ਦਾ ਖੇਤ 'ਚੋਂ ਖਰਚਾ ਨਹੀਂ ਨਿਕਲਦਾ, ਸੜਕਾਂ 'ਤੇ ਸਿੱਟਣੀ ਪੈ ਰਹੀ ਹੈ। ਇਹ ਕਿਉਂ ਨਹੀਂ ਉਹ ਜਿਹੜੀ ਕਿਸਾਨ ਭਰਪਾਈ ਯੋਜਨਾ ਜਾਂ ਫਸਲ ਬੀਮਾ ਯੋਜਨਾ ਉਹ ਸੈਂਟਰ ਦੀ ਹੈ, ਜਿੰਨੀ ਕੀਮਤ ਘੱਟ ਮਿਲੇ, ਜੋ ਤੈਅ ਕੀਮਤ ਹੋ ਜਾਂਦੀ ਹੈ, ਸਰਕਾਰ ਨੇ, ਸਟੇਟ ਗੌਰਮੈਂਟ ਨੇ ਉਹ ਤੈਅ ਕਰਨੀ ਹੁੰਦੀ, ਜਿੱਦਾਂ ਹਰਿਆਣਾ ਦੀ ਕੀਤੀ ਹੈ। ਉਹਨਾਂ ਨੇ ਅੱਠ ਸੌ ਕਰੋੜ ਰੁਪਏ ਦਿੱਤਾ ਸਬਜ਼ੀਆਂ ਸਬਜ਼ੀਆਂ ਦਾ ਕਿਸਾਨ ਨੂੰ ਆਪਦੇ ਨੂੰ, ਤਾਂ ਹੀ ਸਾਨੂੰ ਵੋਟਾਂ ਪਈਆਂ ਨੇ ਉੱਥੇ। ਕੇਜਰੀਵਾਲ ਜਿਹੜੀ ਕੇਂਦਰ ਦੀ ਵਧੀਆ ਸਕੀਮਾਂ ਹੁੰਦੀਆਂ ਜਿਹਦਾ ਲੋਕਾਂ ਨੂੰ ਫਾਇਦਾ ਹੋ ਸਕਦਾ, ਉਹ ਲਾਗੂ ਨਹੀਂ ਕਰਨ ਦਿੰਦਾ। ਅੱਛਾ, ਜੋ ਹੁਣ ਆਲੂ ਆ, ਜਦੋਂ ਕਿਸਾਨ ਖੇਤ ਚੋਂ ਪੱਟਦਾ ਉਦੋਂ ਤਾਂ ਦੋ ਰੁਪਏ ਕਿਲੋ ਆ, ਜਦੋਂ ਮੰਡੀ 'ਚ ਜਾਂਦਾ ਜਾਂ ਉਸ ਤੋਂ ਬਾਅਦ ਜਦੋਂ ਸਮਾਂ ਨਿਕਲ ਜਾਂਦਾ ਫਿਰ ਸੱਤਰ ਸੱਤਰ ਰੁਪਏ ਕਿਲੋ ਹੋ ਜਾਂਦਾ। ਜੇ ਉਹਦੀ ਪ੍ਰੋਸੈਸਿੰਗ ਹੋ ਜਾਂਦੀ ਆ ਤਾਂ ਉਹ ਢਾਈ ਸੌ ਰੁਪਏ ਕਿਲੋ ਆ, ਠੀਕ ਹੈ, ਚਿਪਸ ਵਗੈਰਾ ਬਣਾ ਕੇ। ਤੇ ਕਿਉਂ ਨਹੀਂ ਪ੍ਰੋਸੈਸਿੰਗ ਇੱਥੇ ਪੰਜਾਬ 'ਚ ਲਾਉਂਦੇ? ਕਿਉਂ ਨਹੀਂ ਉਹ ਆਲੂ ਦੇ ਲਈ ਕੋਲਡ ਸਟੋਰੇਜ ਬਣਾਉਂਦੇ, ਬਾਕੀ ਫਸਲਾਂ ਲਈ ਕੋਲਡ ਸਟੋਰੇਜ ਦਾ ਨਿਰਮਾਣ ਕਰਾਉਂਦੇ? ਜਦੋਂ ਇਹ ਕੋਆਪਰੇਟਿਵ 'ਚ ਸਰਕਾਰ ਫ੍ਰੀ 'ਚ ਕਰਾਉਂਦੀ ਹੈ, ਕਰਾਉਣਾ ਤਾਂ ਸਟੇਟ ਗਵਰਨਮੈਂਟ ਨੇ ਨਾ ਆਪਣੀ ਮਸ਼ੀਨਰੀ ਨੂੰ ਲਾ ਕੇ, ਕਿਉਂ ਨਹੀਂ ਇਹ ਕਰਦੇ? ਤਾਂ ਇਸ ਕਰਕੇ ਪੰਜਾਬ ਨੂੰ ਤਾਂ ਉਹਦਾ ਫਾਇਦਾ ਨਹੀਂ ਹੋ ਰਿਹਾ।
ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ?
ਹਾਂ
ਦਿੱਲੀ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ, ਕੱਲ੍ਹ ਨੂੰ VOTING ਵੀ ਹੋਣੀ ਹੈ ਉੱਥੇ, ਉਹਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ?
ਹਾਂ ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਦਿੱਲੀ ਨੂੰ ਸਮਝੀਏ। ਦਿੱਲੀ ਇੱਕ ਸ਼ਹਿਰ, ਉਸ ਸ਼ਹਿਰ ਦੀ ਜਿਸ ਤਰ੍ਹਾਂ ਮਿਊਨਿਸਪਲ ਕਾਰਪੋਰੇਸ਼ਨ ਕਹਿ ਦਈਏ ਉਸ ਤਰ੍ਹਾਂ ਦੀ ਚੋਣ ਆ। ਔਰ ਉਹਨਾਂ ਕੋਲ ਨਾ ਤਾਂ ਉੱਥੋਂ ਦੀ ਪੁਲਿਸ ਪ੍ਰਸ਼ਾਸਨ ਆ, ਨਾ ਉਹਨਾਂ ਕੋਲ ਉੱਥੋਂ ਦਾ ਲੈਂਡ ਦਾ ਹੈਗਾ, ਉਹਦੇ 'ਚ ਕੋਈ ਤਬਦੀਲੀ ਕਰ ਸਕਦੇ ਆ, ਕਿਉਂਕਿ ਉਹ ਦੇਸ਼ ਦੀ ਕੈਪੀਟਲ ਹੈਗੀ ਹੈ ਅਤੇ ਇੱਕ ਤਰ੍ਹਾਂ ਦੀ ਯੂਟੀ ਹੈ, ਠੀਕ ਹੈ, ਫੁੱਲ ਸਟੇਟਹੁੱਡ ਨਹੀਂ ਹੈਗਾ। ਅਤੇ ਦੂਜਾ ਉਹਦੇ ਜਿੱਤਣ ਹਾਰਨ ਦਾ, ਕਿਉਂਕਿ ਜਿੰਨਾ ਝੂਠ ਕੇਜਰੀਵਾਲ ਬੋਲਦਾ ਹਾਰ ਤਾਂ ਉਹਦੀ ਨਿਸ਼ਚਿਤ ਹੈ, ਪਰ ਮੈਂ ਕੋਈ ਇੱਕ ਮੈਸੇਜ ਜਾਊਗਾ ਕਿ ਜਿਹੜੇ ਫਰਾਡ ਲੋਕ ਨੇ ਉਹਨਾਂ ਦੇ ਖਿਲਾਫ ਲੋਕ ਮੈਸੇਜ ਦੇਣਗੇ। ਬਾਕੀ ਉਹਦਾ ਕੋਈ ਬੜਾ ਰਾਜਨੀਤਿਕ ਪ੍ਰਭਾਵ ਜਿਹੜਾ ਹੁੰਦਾ ਨਾ, ਉਹ ਦਿੱਲੀ ਦਾ ਨਹੀਂ ਹੈਗਾ।
ਕਾਰਗੁਜ਼ਾਰੀ ਕਿਸ ਤਰ੍ਹਾਂ ਦੀ, ਤੁਹਾਨੂੰ ਕਿਵੇਂ ਉਮੀਦ ਹੈ ਭਾਜਪਾ ਦੀ ਵਧੀਆ ਰਹਿੰਦੀ ਵੀ ਜਿਵੇਂ ਇਸ ਵਾਰੀ ਥੋੜਾ ਜਿਹਾ ਜ਼ਿਆਦਾ ਪ੍ਰਭਾਵਸ਼ਾਲੀ ਢੰਗ ਨਾਲ ਭਾਜਪਾ ਵੀ ਉਤਰੀ ਹੋਈ ਹੈਗੀ ਉੱਥੇ ਚੋਣਾਂ ਦੇ ਵਿੱਚ?
ਭਾਜਪਾ ਤਾਂ ਹਮੇਸ਼ਾ, ਜਦੋਂ ਸਾਨੂੰ ਪਤਾ ਹੁੰਦਾ ਸੀ ਕਿ ਅਸੀਂ ਚੁਣਾਵ ਹਾਰਨਾ, ਭਾਰਤੀ ਜਨਸੰਘ ਦੇ ਸਮੇਂ ਸਾਨੂੰ ਪਤਾ ਹੁੰਦਾ ਸੀ ਪੰਜ ਸੌ ਵੋਟਾਂ ਮਿਲਣਗੀਆਂ, ਦੋ ਸੌ ਵੋਟਾਂ ਮਿਲਣਗੀਆਂ, ਅਸੀਂ ਉਦੋਂ ਵੀ ਜਿੱਤਣ ਵਾਲੇ ਤਰੀਕੇ ਨਾਲ ਲੜਦੇ ਸੀ। ਹੁਣ ਵੀ ਅਸੀਂ ਜਿੱਤਣ ਵਾਲੇ ਤਰੀਕੇ ਨਾਲ ਲੜਦੇ ਹਾਂ। ਚੁਣਾਵ ਨੂੰ ਅਸੀਂ ਹਮੇਸ਼ਾ ਗੰਭੀਰਤਾ ਨਾਲ ਲੈਂਦੇ ਹਾਂ। ਇਹ ਸਾਡਾ ਕਰੈਕਟਰ ਆ ਪਾਰਟੀ ਦਾ, ਸੰਗਠਨ ਦਾ।